ਪੀ ਲਿਆ।
ਹਾਂਜੀ।
ਚੈੱਕ ਕਰ ਦਰਦ ਆਪਦਾ।
ਬਾਬਾ ਜੀ, ਏਦਾਂ ਦਰਦ ਨਹੀਂ ਹੁੰਦੀ, ਜਦੋਂ ਜ਼ਿਆਦਾ ਚਿਰ ਬਹਿੰਦੇ ਉਦੋਂ।
ਬਹਿ, ਪੈਰਾ ਪਰ ਬਹਿ। ਤੂੰ ਕਹਿੰਦੀ ਹੱਡੀ ਨਹੀਂ ਬਹਿ ਨਹੀਂ ਹੁੰਦਾ, ਸਿੱਧੀ ਬਹਿ
ਨਹੀਂ ਬਹਿ ਨਹੀਂ ਬਹਿ ਨਹੀਂ ਹੁੰਦਾ ਬਾਬਾ।
ਬਹਿ।
ਬਾਬਾ ਜੀ,
ਆ ਸੈੱਟ ਰੱਖੇ। ਜਦੋਂ ਐਂ ਗੋਡਾ ਕਰਕੇ ਬਹਿਨੀ ਉਦੋਂ ਦਰਦ ਹੁੰਦਾ।
ਬਾਬਾ ਜੀ, ਬਹਿ ਨਹੀਂ ਹੁੰਦਾ ਏਦਾਂ, ਪੈਰਾਂ ਭਾਨੇ ਨੇ ਬਹਿ ਨਹੀਂ।
ਬੈਠੀ ਤਾਂ ਐ ਹੁਣ।
ਇੱਧਰੋਂ ਇੱਧਰਲਾ ਗੋਡਾ ਬਹੁਤ ਦੁਖਦਾ।
ਇਧਰਲਾ ਸਹੀ ਆ।
ਹਾਂਜੀ।
ਹੁਣ ਚੈੱਕ ਕਰ ਦਰਦ ਵੇਖ, ਚੌਂਕੜੀ ਮਾਰ ਕੇ ਬਹਿ ਕੇ ਵੇਖ।
ਚੌਂਕੜੀ ਮਾਰ ਕੇ ਬਹਿ ਗਈ।
ਹੁਣ ਦਰਦ ਵੇਖ।
ਬਾਬਾ ਜੀ, ਹੁਣ ਨਹੀਂ।
ਹੁਣ ਵੇਖ।
ਨਹੀਂ ਹੁੰਦਾ।
ਕੁਛ ਨੀ, ਐਮ ਰੋਡ ਕੇ ਤੇ ਰੋਡ ਕੇ ਦੇਖ, ਹਟ ਗਿਆ।
ਬਾਬਾ ਜੀ, ਹੁਣ ਥੋੜਾ ਥੋੜਾ ਹੁੰਦਾ।
ਮਾਮੂਲੀ ਜਿਹਾ ਰਹਿ ਗਿਆ।
ਹਾਂਜੀ।
ਹੁਣ ਤੂੰ ਪਹਿਲੀ ਵਾਰ ਆਈ ਆਂ, ਇੰਨਾ ਕੁ ਤਾਂ ਰੱਖੂੰਗੀ, ਤੂੰ ਬਾਅਦ ਚ ਤੂੰ ਮੇਰੀ ਜਾਤ ਨਾ ਪੁੱਛੇ। ਜੇ ਇੰਨਾ ਹਟਾ ਸਕਦੀ, ਇੰਨਾ ਵੀ ਕਰ ਸਕਦੀ ਆ।
ਬਾਬਾ ਜੀ ਮੈਂ ਬਾਬਾ ਜੀ, ਤੀਜੇ ਐਤਵਾਰ ਆਈ, ਵੀਰਵਾਰ ਵੀ।
ਚੈੱਕ ਕਰ ਹੁਣ। ਹਾਂ।
ਠੀਕ ਹੈ, ਠੀਕ ਹੈ ਬਾਬਾ।
ਕਰ ਚੈੱਕ ਹੁਣ, ਤੂੰ ਵੀ ਚੈੱਕ ਕਰ, ਇੱਧਰ ਆਵੇ।
ਬਾਬਾ ਜੀ, ਖੜੀ ਹੋਵਾਂ?
ਮੇਰੇ ਵੱਲੋਂ ਖੜੀ ਹੋ, ਮੇਰੇ ਵੱਲੋਂ ਟੱਪ, ਨੱਚ, ਭੱਜ, ਚੈੱਕ ਕਰਕੇ ਦੱਸ। ਤੂੰ ਤਾਂ ਯਾਦ ਕਰਿਆ ਕਰੋਗੇ ਪੁੱਤ ਮੋਗੇ ਸ਼ਹੀਦ ਦਾ।
ਬਾਬਾ ਜੀ, ਅਸੀਂ ਤਾਂ ਬਹੁਤ ਦੇਖਦੇ ਤੁਹਾਡੀਆਂ ਵੀਡੀਓ।
ਐ ਝੁੱਕ ਥੱਲੇ। ਹੁਣ ਵੇਖ, ਹੌਲੀ ਪੈ ਗਈ ਜਿੱਥੋਂ ਦਰਦ ਹੁੰਦਾ ਸੀਗਾ।
ਹਾਂਜੀ।
ਕਿਆ ਲੱਗਦਾ?
ਅੱਗੇ ਨਾਲੋਂ ਫਰਕ ਲੱਗਦਾ।
ਖੜੀ ਹੋ ਜਾ, ਕਿੰਨਾ ਫਰਕ ਲੱਗਦਾ?
ਅੱਗੇ ਨਾਲੋਂ।
ਚਾਹ ਲਿਆ ਵੇ ਘੁੱਟ ਬਣਾ ਕੇ ਪੁੱਤ। ਫਰਕ ਆ ਹੁਣ।
ਹਾਂਜੀ।
ਇਹ ਕਿੰਨੇ ਚਿਰ ਦੀ ਬਿਮਾਰੀ ਸੀ?
ਬਾਬਾ ਜੀ, ਇਹਨੂੰ ਹੋ ਗਏ ਛੇ ਮਹੀਨੇ ਹੋ ਗਏ ਆ ਪਹਿਲਾਂ।
ਛੇ ਮਹੀਨੇ ਚ ਪਹਿਲਾਂ ਰਾਜੀ ਹੋਈ ਆ ਕਦੇ?
ਦਵਾਈ ਬਹੁਤ ਖਾਧੀ ਬਾਬਾ ਜੀ।
ਜਿਹੜੀ ਮੈਂ ਗੱਲ ਪੁੱਛ ਰਿਹਾ ਉਹਦਾ ਜਵਾਬ ਦਿਓ।
ਨਹੀਂ ਬਾਬਾ, ਨਹੀਂ।
ਰਾਜੀ ਹੋਈ ਆ ਛੇ ਮਹੀਨੇ ਪਹਿਲਾਂ? ਅੱਜ ਦਵਾਈ ਤੋਂ ਬਿਨਾਂ ਫਰਕ ਪੈ ਗਿਆ। ਦੋਨੇ ਹੱਥਾਂ ਖੋਲ ਲਓ। ਬੋਲ ਲਾਲ ਵਾਲੇ ਪੀਰ ਦੀ, ਗੱਦੀਆਂ ਦੇ ਮਾਲਕ ਦੀ। ਮੇਰੀ ਬਾਬਾ ਚੁੰਨਰੀ ਰੰਗ ਦੇ, ਮੈਂ ਕਰਦੀ ਜਾਵਾਂ ਅਲੀ ਅਲੀ। ਮੇਰੀ ਬਾਬਾ ਕਦੇ ਐਸ ਗਲੀ ਤੇ ਕਦੇ ਉਸ ਗਲੀ, ਮੇਰਾ ਦਿਲ ਮਸਤਾਉਂਦਾ ਗਲੀ ਗਲੀ। ਮੈਂ ਹੋ ਗਈ ਆਏ ਰੰਗ ਰੰਗੀ ਪਿਆ ਲਿਆ।
ਹਾਂਜੀ।
ਚੈੱਕ ਕਰ ਦਰਦ ਆਪਦਾ।
ਬਾਬਾ ਜੀ, ਏਦਾਂ ਦਰਦ ਨਹੀਂ ਹੁੰਦੀ, ਜਦੋਂ ਜ਼ਿਆਦਾ ਚਿਰ ਬਹਿੰਦੇ ਉਦੋਂ।
ਬਹਿ, ਪੈਰਾ ਪਰ ਬਹਿ। ਤੂੰ ਕਹਿੰਦੀ ਹੱਡੀ ਨਹੀਂ ਬਹਿ ਨਹੀਂ ਹੁੰਦਾ, ਸਿੱਧੀ ਬਹਿ
ਨਹੀਂ ਬਹਿ ਨਹੀਂ ਬਹਿ ਨਹੀਂ ਹੁੰਦਾ ਬਾਬਾ।
ਬਹਿ।
ਬਾਬਾ ਜੀ,
ਆ ਸੈੱਟ ਰੱਖੇ।
ਜਦੋਂ ਐਂ ਗੋਡਾ ਕਰਕੇ ਬਹਿਨੀ ਉਦੋਂ ਦਰਦ ਹੁੰਦਾ?
ਬਾਬਾ ਜੀ, ਬਹਿ ਨਹੀਂ ਹੁੰਦਾ ਏਦਾਂ, ਪੈਰਾਂ ਭਾਨੇ ਨੇ ਬਹਿ ਨਹੀਂ।
ਬੈਠੀ ਤਾਂ ਐ ਹੁਣ।
ਇੱਧਰੋਂ ਇੱਧਰਲਾ ਗੋਡਾ ਬਹੁਤ ਦੁਖਦਾ।
ਇਧਰਲਾ ਸਹੀ ਆ।
ਹਾਂਜੀ, ਇੱਧਰ।
ਹੁਣ ਚੈੱਕ ਕਰ, ਦਰਦ ਵੇਖ, ਚੌਂਕੜੀ ਮਾਰ ਕੇ ਬਹਿ ਕੇ ਵੇਖ।
ਚੌਂਕੜੀ ਮਾਰ ਕੇ ਬਹਿ ਗਈ।
ਹੁਣ ਦਰਦ ਵੇਖ।
ਬਾਬਾ ਜੀ, ਹੁਣ ਨਹੀਂ।
ਹੁਣ ਵੇਖ।
ਨਹੀਂ
ਕੁਛ ਨੀ, ਐ ਮਰੋੜ ਕੇ ਤਰੋੜ ਕੇ ਦੇਖ, ਹਟ ਗਿਆ?
ਬਾਬਾ ਜੀ, ਥੋੜਾ ਥੋੜਾ ਹੁੰਦਾ।
ਮਾਮੂਲੀ ਜਿਹਾ ਰਹਿ ਗਿਆ।
ਹਾਂਜੀ।
ਹੁਣ ਤੂੰ ਪਹਿਲੀ ਵਾਰ ਆਈ ਆਂ, ਇੰਨਾ ਕੁ ਤਾਂ ਰੱਖੂੰਗੀ, ਤੂੰ ਬਾਅਦ ਚ ਤੂੰ ਮੇਰੀ ਜਾਤ ਨਾ ਪੁੱਛ। ਜੇ ਇੰਨਾ ਹਟਾ ਸਕਦੀ, ਇੰਨਾ ਵੀ ਕਰ ਸਕਦੀ ਆ।
ਬਾਬਾ ਜੀ ਤਾਂ ਬਾਬਾ ਜੀ, ਤੀਜੇ ਐਤਵਾਰ ਆਈ, ਵੀਰਵਾਰ ਵੀ।
ਚੈੱਕ ਕਰ ਹੁਣ, ਹਾਂ। ਕਰ ਚੈੱਕ ਹੁਣ, ਤੂੰ ਵੀ ਚੈੱਕ ਕਰ, ਇੱਧਰ ਆਵੇ।
ਠੀਕ ਹੈ ਬਾਬਾ। ਬਾਬਾ ਜੀ, ਖੜੀ ਹੋਵਾਂ?
ਮੇਰੇ ਵੱਲੋਂ ਖੜੀ ਹੋ, ਮੇਰੇ ਵੱਲੋਂ ਟੱਪ, ਨੱਚ, ਭੱਜ, ਚੈੱਕ ਕਰਕੇ ਦੱਸ। ਤੂੰ ਤਾਂ ਯਾਦ ਕਰਿਆ ਕਰੋਗੇ ਪੁੱਤ ਮੋਗੇ ਸ਼ਰੀਫ ਦਾ।
ਬਾਬਾ ਜੀ, ਅਸੀਂ ਤਾਂ ਬਹੁਤ ਦੇਖਦੇ ਤੁਹਾਡੀਆਂ ਵੀਡੀਓ।
ਐ ਝੁਕ ਥੱਲੇ। ਹੁਣ ਵੇਖ, ਹੌਲੀ ਪੈ ਗਈ ਜਿੱਥੋਂ ਦਰਦ ਹੁੰਦਾ ਸੀਗਾ।
ਹਾਂਜੀ।
ਕਿਆ ਲੱਗਦਾ?
ਅੱਗੇ ਨਾਲੋਂ ਘੱਟ ਲੱਗ।
ਖੜੀ ਹੋ ਜਾ, ਕਿੰਨਾ ਫਰਕ ਲੱਗਦਾ?
ਅੱਗੇ ਨਾਲੋਂ।
ਚਾਹ ਲਿਆ ਵੇ ਘੁੱਟ ਬਣਾ ਕੇ ਪੁੱਤ। ਫਰਕ ਆ ਹੁਣ?
ਹਾਂਜੀ।
ਇਹ ਕਿੰਨੇ ਚਿਰ ਦੀ ਬਿਮਾਰੀ ਸੀ?
ਬਾਬਾ ਜੀ, ਇਹਨੂੰ ਹੋ ਗਏ ਛੇ ਮਹੀਨੇ ਹੋ ਗਏ ਆ ਪਹਿਲਾਂ।
ਛੇ ਮਹੀਨੇ ਚ ਪਹਿਲਾਂ ਰਾਜੀ ਹੋਈ ਆ ਕਦੇ?
ਦਵਾਈ ਬਹੁਤ ਖਾਧੀ ਬਾਬਾ ਜੀ।
ਜਿਹੜੀ ਮੈਂ ਗੱਲ ਪੁੱਛ ਰਿਹਾ ਉਹਦਾ ਜਵਾਬ ਦਿਓ, ਰਾਜੀ ਹੋਈ ਆ ਛੇ ਮਹੀਨੇ ਪਹਿਲਾਂ?
ਹਾਂਜੀ। ਨਹੀਂ ਬਾਬਾ। ਨਹੀਂ।
ਅੱਜ ਦਵਾਈ ਤੋਂ ਬਿਨਾਂ ਫਰਕ ਪੈ ਗਿਆ। ਦੋਨੇ ਹੱਥਾਂ ਖੋਲ ਲਓ। ਬੋਲ ਲਾਲ ਵਾਲੇ ਪੀਰ ਦੀ, ਗੱਦੀਆਂ ਦੇ ਮਾਲਕ ਦੀ। ਮੇਰੀ ਬਾਬਾ ਚੁੰਨਰੀ ਰੰਗ ਦੇ, ਮੈਂ ਕਰਦੀ ਜਾਵਾਂ ਅਲੀ ਅਲੀ। ਮੇਰੀ ਬਾਬਾ ਕਦੇ ਐਸ ਗਲੀ ਤੇ ਕਦੇ ਉਸ ਗਲੀ, ਮੇਰਾ ਇਲਮ ਘਟਾਉਂਦਾ ਗਲੀ ਗਲੀ। ਮੈਂ ਹੋ ਗਈ ਰੰਗ ਦੇ। ਆਏ ਰੰਗ ਰੰਗੀ ਤੂੰ।